ਕੌਮੀ crime record bureau N C R B ਦੇ ਅੰਕੜਿਆਂ ਨੇ ਪੰਜਾਬ ਵਿੱਚ ਨਸ਼ਿਆਂ ਦੀ ਤਸਵੀਰ ਨੂੰ ਬਿਆਨ ਕੀਤਾ। ਅਹਿਮ ਗੱਲ ਹੈ ਕਿ ਨਸ਼ਿਆਂ ਦਾ ਖਾਤਮਾ ਕਰਨ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਇਹ ਅੰਕੜੇ ਹੋਰ ਉੱਪਰ ਗਏ ਨੇ। ਰਿਪੋਰਟ ਵਿੱਚ ਇਹ ਖੁਲਾਸਾ ਹੋਇਆ ਕਿ ਦੇਸ਼ ਭਰ ਵਿੱਚ ਪੰਜਾਬ 'ਚ ਨਸ਼ਿਆਂ ਨਾਲ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਦਰਅਸਲ ਦੇਸ਼ ਵਿੱਚ ਆਬਾਦੀ ਦੇ ਲਿਹਾਜ਼ ਨਾਲ ਪੰਜਾਬ ਦੀ ਜਨਸੰਖਿਆ ਸਿਰਫ ਦੋ ਪੁਆਇੰਟ ਇੱਕੀ ਫੀਸਦੀ ਹੈ, ਜਦੋਂ ਕਿ ਨਸ਼ਿਆਂ ਨਾਲ ਹੋਈਆਂ ਮੌਤਾਂ ਦੇ ਇਕੱਲੇ ਪੰਜਾਬ ਵਿੱਚ ਇੱਕੀ ਫੀਸਦੀ ਮੌਤਾਂ ਹੋਈਆਂ ਨੇ। ਇਹ ਖੁਲਾਸਾ ਕੌਮੀ ਕ੍ਰਾਈਮ ਰਿਕਾਰਡ ਬਿਊਰੋ ਦੀ ਸਾਲ ਦੋ ਹਜ਼ਾਰ ਬਾਈ ਦੀ ਰਿਪੋਰਟ ਵਿੱਚ ਹੋਇਆ। N C R B ਦੀ ਰਿਪੋਰਟ ਅਨੁਸਾਰ ਸਾਲ ਦੋ ਹਜ਼ਾਰ ਬਾਈ ਵਿੱਚ ਪੰਜਾਬ ਵਿੱਚ ਓਵਰਡੋਜ਼ ਨਾਲ ਇੱਕ ਸੌ ਚੁਤਾਲੀ ਮੌਤਾਂ ਹੋਈਆਂ ਨੇ, ਜੋ ਦੇਸ਼ ਵਿੱਚ ਹੋਈਆਂ ਮੌਤਾਂ ਦਾ ਇੱਕੀ ਫੀਸਦੀ ਬਣਦਾ। ਰਿਪੋਰਟ ਮੁਤਾਬਕ ਚਾਰ ਵਰ੍ਹੇ ਪਹਿਲਾਂ ਸਾਲ ਦੋ ਹਜ਼ਾਰ ਉੱਨੀ ਵਿੱਚ ਓਵਰਡੋਜ਼ ਨੇ ਪੰਤਾਲੀ ਜਾਨਾਂ ਲਈਆਂ, ਜੋ ਦੇਸ਼ ਭਰ 'ਚ ਗਈਆਂ ਜਾਨਾਂ ਦੀ ਛੇ ਪੁਆਇੰਟ ਉਨਤਾਲੀ ਫੀਸਦੀ ਬਣਦਾ। ਇਸ ਤਰ੍ਹਾਂ ਚਾਰ ਸਾਲਾਂ 'ਚ ਤਿੰਨ ਗੁਣਾ ਵੱਧ ਹੋ ਗਿਆ। ਉਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਵਿੱਚ ਓਵਰਡੋਜ਼ ਨਾਲ ਇਕਹੱਤਰ ਮੌਤਾਂ ਹੋਈਆਂ, ਜਦਕਿ ਦੋ ਹਜ਼ਾਰ ਅਠਾਰਾਂ ਵਿੱਚ ਇਸ ਦੀ ਗਿਣਤੀ ਅਠੱਤਰ ਹੋ ਗਈ ਸੀ। ਹਰਿਆਣਾ ਵਿੱਚ ਸਾਲ ਦੋ ਹਜ਼ਾਰ ਬਾਈ ਵਿੱਚ ਓਵਰਡੋਜ਼ ਨਾਲ ਸਿਰਫ ਨੌਂ ਮੌਤਾਂ ਹੋਈਆਂ ਸਨ। ਪੰਜਾਬ ਵਿੱਚ ਓਵਰਡੋਜ਼ ਨਾਲ ਮੌਤਾਂ ਦੀ ਗਿਣਤੀ ਕਦੇ ਸੌ ਦੇ ਅੰਕੜੇ ਨੂੰ ਨਹੀਂ ਛੂਹੀ ਸੀ, ਪਰ ਸਾਲ ਦੋ ਹਜ਼ਾਰ ਬਾਈ ਵਿੱਚ ਇਹਨਾਂ ਮੌਤਾਂ 'ਚ ਇੱਕਦਮ ਵਾਧਾ ਹੋਇਆ। ਸਾਲ ਦੋ ਹਜ਼ਾਰ ਉੱਨੀ ਵਿੱਚ ਇਹ ਅੰਕੜਾ ਘਟ ਕੇ ਪੰਤਾਲੀ ਰਹਿ ਗਿਆ। ਇਸੇ ਤਰ੍ਹਾਂ ਸਾਲ ਦੋ ਹਜ਼ਾਰ ਬਾਈ ਵਿੱਚ ਪੰਤਾਲੀ ਨਸ਼ੇੜੀਆਂ ਨੇ ਖੁਦਕੁਸ਼ੀ ਵਰਗਾ ਕਦਮ ਵੀ ਚੁੱਕਿਆ, ਜਦੋਂ ਕਿ ਦੋ ਹਜ਼ਾਰ ਇੱਕੀ ਵਿੱਚ ਅਠੱਤਰ ਨਸ਼ੇੜੀਆਂ ਨੇ ਖੁਦਕੁਸ਼ੀ ਕੀਤੀ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਸ਼ੁਰੂ ਕੀਤੀ ਹੋਈ ਹੈ, ਪਰ ਹਕੀਕਤ ਵਿੱਚ ਬਹੁਤਾ ਫਰਕ ਨਜ਼ਰ ਨਹੀਂ ਆ ਰਿਹਾ। ਇਸ ਤੋਂ ਇਲਾਵਾ ਪਿਛਲੇ ਵਰ੍ਹੇ ਇੱਕ ਸੌ ਨੌਂ ਖੁਦਕੁਸ਼ੀਆਂ ਦਾ ਕਾਰਨ ਕਰਜ਼ਾ ਬਣਿਆ। ਇਸੇ ਤਰ੍ਹਾਂ ਇੱਕ ਹਜ਼ਾਰ ਛਿਆਨਵੇਂ ਵਿਅਕਤੀਆਂ ਨੇ ਬਿਮਾਰੀ ਦੀ ਮਾਰ ਨਹੀਂ ਝੱਲੀ ਤੇ ਖੁਦਕੁਸ਼ੀ ਕਰ ਲਈ। ਬੇਰੁਜ਼ਗਾਰੀ ਕਾਰਨ ਅੱਸੀ ਤੇ ਇੱਕ ਸੌ ਪੰਤਾਲੀ ਖੁਦਕੁਸ਼ੀਆਂ ਦਾ ਕਾਰਨ ਗਰੀਬੀ ਬਣੀ। ਦਸ ਕੇਸ ਅਜਿਹੇ ਹਨ ਜਿਨ੍ਹਾਂ ਵਿੱਚ ਇੱਕ ਤੋਂ ਜ਼ਿਆਦਾ ਲੋਕ ਇਕੱਠੇ ਖੁਦਕੁਸ਼ੀ ਕੀਤੀ। ਇੱਕ ਹਜ਼ਾਰ ਦੋ ਸੌ ਪਚਾਨਵੇਂ ਮਾਮਲਿਆਂ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਨੂੰ ਅੰਜਾਮ ਦਿੱਤਾ ਗਿਆ, ਜਦੋਂ ਕਿ ਦੋ ਸੌ ਬਾਨਵੇਂ ਵਿਅਕਤੀਆਂ ਨੇ ਸਲਫਾਸ ਨਿਗਲੀ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ। ਕੌਮੀ crime record bureau N C R B ਦੇ ਅੰਕੜਿਆਂ ਨੇ ਪੰਜਾਬ ਵਿੱਚ ਨਸ਼ਿਆਂ ਦੀ ਤਸਵੀਰ ਨੂੰ ਬਿਆਨ ਕੀਤਾ। ਅਹਿਮ ਗੱਲ ਹੈ ਕਿ ਨਸ਼ਿਆਂ ਦਾ ਖਾਤਮਾ ਕਰਨ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਇਹ ਅੰਕੜੇ ਹੋਰ ਉੱਪਰ ਗਏ ਨੇ। ਰਿਪੋਰਟ ਵਿੱਚ ਇਹ ਖੁਲਾਸਾ ਹੋਇਆ ਕਿ ਦੇਸ਼ ਭਰ ਵਿੱਚ ਪੰਜਾਬ 'ਚ ਨਸ਼ਿਆਂ ਨਾਲ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਦਰਅਸਲ ਦੇਸ਼ ਵਿੱਚ ਆਬਾਦੀ ਦੇ ਲਿਹਾਜ਼ ਨਾਲ ਪੰਜਾਬ ਦੀ ਜਨਸੰਖਿਆ ਸਿਰਫ ਦੋ ਪੁਆਇੰਟ ਇੱਕੀ ਫੀਸਦੀ ਹੈ, ਜਦੋਂ ਕਿ ਨਸ਼ਿਆਂ ਨਾਲ ਹੋਈਆਂ ਮੌਤਾਂ ਦੇ ਇਕੱਲੇ ਪੰਜਾਬ ਵਿੱਚ ਇੱਕੀ ਫੀਸਦੀ ਮੌਤਾਂ ਹੋਈਆਂ ਨੇ। ਇਹ ਖੁਲਾਸਾ ਕੌਮੀ ਕ੍ਰਾਈਮ ਰਿਕਾਰਡ ਬਿਊਰੋ ਦੀ ਸਾਲ ਦੋ ਹਜ਼ਾਰ ਬਾਈ ਦੀ ਰਿਪੋਰਟ ਵਿੱਚ ਹੋਇਆ। N C R B ਦੀ ਰਿਪੋਰਟ ਅਨੁਸਾਰ ਸਾਲ ਦੋ ਹਜ਼ਾਰ ਬਾਈ ਵਿੱਚ ਪੰਜਾਬ ਵਿੱਚ ਓਵਰਡੋਜ਼ ਨਾਲ ਇੱਕ ਸੌ ਚੁਤਾਲੀ ਮੌਤਾਂ ਹੋਈਆਂ ਨੇ, ਜੋ ਦੇਸ਼ ਵਿੱਚ ਹੋਈਆਂ ਮੌਤਾਂ ਦਾ ਇੱਕੀ ਫੀਸਦੀ ਬਣਦਾ। ਰਿਪੋਰਟ ਮੁਤਾਬਕ ਚਾਰ ਵਰ੍ਹੇ ਪਹਿਲਾਂ ਸਾਲ ਦੋ ਹਜ਼ਾਰ ਉੱਨੀ ਵਿੱਚ ਓਵਰਡੋਜ਼ ਨੇ ਪੰਤਾਲੀ ਜਾਨਾਂ ਲਈਆਂ, ਜੋ ਦੇਸ਼ ਭਰ 'ਚ ਗਈਆਂ ਜਾਨਾਂ ਦੀ ਛੇ ਪੁਆਇੰਟ ਉਨਤਾਲੀ ਫੀਸਦੀ ਬਣਦਾ। ਇਸ ਤਰ੍ਹਾਂ ਚਾਰ ਸਾਲਾਂ 'ਚ ਤਿੰਨ ਗੁਣਾ ਵੱਧ ਹੋ ਗਿਆ। ਉਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਵਿੱਚ ਓਵਰਡੋਜ਼ ਨਾਲ ਇਕਹੱਤਰ ਮੌਤਾਂ ਹੋਈਆਂ, ਜਦਕਿ ਦੋ ਹਜ਼ਾਰ ਅਠਾਰਾਂ ਵਿੱਚ ਇਸ ਦੀ ਗਿਣਤੀ ਅਠੱਤਰ ਹੋ ਗਈ ਸੀ। ਹਰਿਆਣਾ ਵਿੱਚ ਸਾਲ ਦੋ ਹਜ਼ਾਰ ਬਾਈ ਵਿੱਚ ਓਵਰਡੋਜ਼ ਨਾਲ ਸਿਰਫ ਨੌਂ ਮੌਤਾਂ ਹੋਈਆਂ ਸਨ। ਪੰਜਾਬ ਵਿੱਚ ਓਵਰਡੋਜ਼ ਨਾਲ ਮੌਤਾਂ ਦੀ ਗਿਣਤੀ ਕਦੇ ਸੌ ਦੇ ਅੰਕੜੇ ਨੂੰ ਨਹੀਂ ਛੂਹੀ ਸੀ, ਪਰ ਸਾਲ ਦੋ ਹਜ਼ਾਰ ਬਾਈ ਵਿੱਚ ਇਹਨਾਂ ਮੌਤਾਂ 'ਚ ਇੱਕਦਮ ਵਾਧਾ ਹੋਇਆ। ਸਾਲ ਦੋ ਹਜ਼ਾਰ ਉੱਨੀ ਵਿੱਚ ਇਹ ਅੰਕੜਾ ਘਟ ਕੇ ਪੰਤਾਲੀ ਰਹਿ ਗਿਆ। ਇਸੇ ਤਰ੍ਹਾਂ ਸਾਲ ਦੋ ਹਜ਼ਾਰ ਬਾਈ ਵਿੱਚ ਪੰਤਾਲੀ ਨਸ਼ੇੜੀਆਂ ਨੇ ਖੁਦਕੁਸ਼ੀ ਵਰਗਾ ਕਦਮ ਵੀ ਚੁੱਕਿਆ, ਜਦੋਂ ਕਿ ਦੋ ਹਜ਼ਾਰ ਇੱਕੀ ਵਿੱਚ ਅਠੱਤਰ ਨਸ਼ੇੜੀਆਂ ਨੇ ਖੁਦਕੁਸ਼ੀ ਕੀਤੀ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਸ਼ੁਰੂ ਕੀਤੀ ਹੋਈ ਹੈ, ਪਰ ਹਕੀਕਤ ਵਿੱਚ ਬਹੁਤਾ ਫਰਕ ਨਜ਼ਰ ਨਹੀਂ ਆ ਰਿਹਾ। ਇਸ ਤੋਂ ਇਲਾਵਾ ਪਿਛਲੇ ਵਰੇ ਇੱਕ ਸੌ ਨੌਂ ਖੁਦਕੁਸ਼ੀਆਂ ਦਾ ਕਾਰਨ ਕਰਜ਼ਾ ਬਣਿਆ। ਇਸੇ ਤਰ੍ਹਾਂ ਇੱਕ ਹਜ਼ਾਰ ਛਿਆਨਵੇਂ ਵਿਅਕਤੀਆਂ ਨੇ ਬਿਮਾਰੀ ਦੀ ਮਾਰ ਨਹੀਂ ਝੱਲੀ ਤੇ ਖੁਦਕੁਸ਼ੀ ਕਰ ਲਈ। ਬੇਰੁਜ਼ਗਾਰੀ ਕਾਰਨ ਅੱਸੀ ਤੇ ਇੱਕ ਸੌ ਪੰਤਾਲੀ ਖੁਦਕੁਸ਼ੀਆਂ ਦਾ ਕਾਰਨ ਗਰੀਬੀ ਬਣੀ। ਦਸ ਕੇਸ ਅਜਿਹੇ ਹਨ ਜਿਨ੍ਹਾਂ ਵਿੱਚ ਇੱਕ ਤੋਂ ਜ਼ਿਆਦਾ ਲੋਕ ਇਕੱਠੇ ਖੁਦਕੁਸ਼ੀ ਕੀਤੀ। ਇੱਕ ਹਜ਼ਾਰ ਦੋ ਸੌ ਪਚਾਨਵੇਂ ਮਾਮਲਿਆਂ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਨੂੰ ਅੰਜਾਮ ਦਿੱਤਾ ਗਿਆ, ਜਦੋਂ ਕਿ ਦੋ ਸੌ ਬਾਨਵੇਂ ਵਿਅਕਤੀਆਂ ਨੇ ਸਲਫਾਸ ਨਿਗਲੀ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।